ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਦੇ ਵਿੱਚ ਸ਼ੁਰੂਆਤ ਹੈ ਤੁਹਾਡਾ ਸਾਰਿਆਂ ਦਾ welcome. ਮੈਨੂੰ ਚੇਤਾ ਭੁੱਲ ਗਿਆ ਵਲੌਗ ਸਟਾਰਟ ਕਰਨ ਦਾ, ਮੈਂ ਡਾਇਰੈਕਟ ਫੀਡਿੰਗ ਆਊਟ ਤੋਂ ਦਿਖਾਤਾ ਤੁਹਾਨੂੰ। ਵੰਸ ਡੇ ਫੀਡ ਆਊਟ ਕਰ ਦਿੱਤੇ ਮੈਂ, ਫੀਡਿੰਗ ਆਊਟ ਚੱਲਦੀ ਪਈ, ਦਿਨ ਬੜਾ ਸੋਹਣਾ ਲੱਗਿਆ। ਇੱਕ ਗਾਈ ਡਾਊਨ ਹੋਈ ਹੈ ਵੰਸ ਡੇ ਦੇ ਵਿੱਚ, 662 ਨੰਬਰ, ਉਹਨੂੰ ਗ੍ਰੀਨ ਬੈਗ ਦੇਣਾ ਹੈ। ਗ੍ਰੀਨ ਬੈਗ ਦੇ ਵਿੱਚ ਕੈਲਸ਼ੀਅਮ ਹੁੰਦਾ ਤੇ 20%, ਕੋਈ 20% ਨਹੀਂ, ਹੁਣ ਦੱਸਣਾ, ਰੁਕ ਜਾਓ, ਕਿੰਨੇ ਗ੍ਰਾਮ ਮੈਗਨੀਸ਼ੀਅਮ ਵੀ ਹੁੰਦਾ ਉਹਦੇ 'ਚ। ਉਹ ਗਾਈ ਬੈਠੀ, ਟਰੈਕਟਰ ਬੰਦ ਕਰ ਦਈਏ। 80 ਗ੍ਰਾਮ ਮੈਗਨੀਸ਼ੀਅਮ ਹੁੰਦਾ ਇਹਦੇ 'ਚ ਤੇ 250 ਗ੍ਰਾਮ ਕੈਲਸ਼ੀਅਮ, ਗ੍ਰੀਨ ਬੈਗ। ਅੱਜ ਨਹੀਂ ਬਣਦੀ ਗੱਲ ਨਹੀਂ ਹੈ, ਨਹੀਂ ਬਣਦੀ ਗੱਲ। ਚੱਲ ਤੈਨੂੰ ਬੈਗ ਦੇਵਾਂ। ਫੋਨ ਕਿੱਥੇ ਰੱਖਾਂ? ਪਰਾਂ ਨੀ ਕੁੜੀਏ। ਕੈਮਰੇ ਦੇ ਵਿੱਚ ਆ ਕੇ ਤੇ ਮੇਰਾ ਸ਼ਾਟ ਨਾ ਖਰਾਬ ਕਰੀਂ, ਮੈਂ ਦੱਸਤਾ ਤੈਨੂੰ। ਆਪਣੇ ਕੰਨ ਜੇ ਪਰਾਂ ਕਰ ਲੈ, ਕੈਮਰੇ ਦੇ ਵਿੱਚ ਨਾ ਆਈਂ। ਕੈਮਰਾ ਨਾ ਛੇੜੀਂ, ਮੈਂ ਦੱਸਤਾ ਤੈਨੂੰ, ਕੈਮਰਾ ਨਾ ਛੇੜੀਂ। ਹਟ ਜਾ ਕੈਮਰੇ ਅੱਗੋਂ, ਪਰਾਂ ਹੋ ਜਾ, ਪਰਾਂ ਹੋ ਜਾ ਕੈਮਰੇ ਅੱਗੋਂ। ਉੱਠਣ ਦੀ ਟਰਾਈ ਕਰ ਰਹੀ ਬੈਗ ਲੱਗਦਿਆਂ ਲੱਗਦਿਆਂ ਹੀ। ਮੈਂ ਟਰਾਈ ਕਰ ਰਿਹਾ ਵੀ ਜਲਦੀ ਜਲਦੀ ਨਿਬੇੜ ਦੇਵਾਂ। ਪਰਾਂ ਹੋ ਜਾ ਪਰਾਂ, ਬਹੁਤ ਹੋ ਗਿਆ ਤੇਰਾ ਡਰਾਮਾ। ਉਹ ਜਗ੍ਹਾ ਬਦਲਣੀ ਪੈਣੀ ਧੌਣ ਦੀ ਦੂਜੀ ਸਾਈਡ। ਚੱਲ ਮਾੜੀ ਹੈ ਤੇਰੀ ਕੁੜੀਏ।
ایہدے چ اینی جان ہیگی اے کہ مطلب تہانوں، مطلب بالکل ڈاؤن نہیں ہیگی، پر بس ਜ਼ੋਰ نہیں ਪਾ ਰਹੀ ਪਿਛਲੇ ਪੈਰਾਂ ਦੇ ਵਿੱਚ، ਪਿਛਲੀ ਲੱਤਾਂ ਦੇ ਵਿੱਚ۔ ਆਹ ਬੈਗ ਦੇ ਕੇ ਇਹਨੂੰ ਮੈਂ ਫੀਡ ਆਊਟ ਕਰਨ ਚਲੇ ਜਾਣਾ ਹੋਰ ਮੌਬ ਦੇ ਵਿੱਚ। ਜੇ ਬਾਈ ਚਾਂਸ ਇਹ ਨਾ ਉੱਠੀ ਉਦੋਂ ਤੱਕ, ਫਿਰ ਇਹਨੂੰ ਚੁੱਕ ਲਾਂਗੇ ਟਰੈਕਟਰ ਦੇ ਨਾਲ, ਇੱਕ ਵਾਰੀ ਚੁੱਕ ਦਾਂਗੇ, ਫਿਰ ਇਹਨੇ ਓਕੇ ਹੋ ਜਾਣਾ। ਅਜੇ ਮੈਂ ਸੋਚਣ ਡਿਆ ਇਹਨੂੰ ਜ਼ੋਰ ਲਾਉਣ ਨੂੰ ਕਹਾਂ, ਪਰ ਕਰ ਗੱਲ, ਓ ਕਰ ਗੱਲ। ਆ तो सिरे लगा दिया है लड़की। ਆਹ ਬੈਗ ਇੰਨੇ ਵਧੀਆ ਨੇ ਨਾ ਯਾਰ, ਇਹ ਮੈਂ ਕੀ ਦੱਸਾਂ ਤੁਹਾਨੂੰ ਇਹਨਾਂ ਬਾਰੇ, ਖਤਰਨਾਕ ਚੀਜ਼ਾਂ ਨੇ। ਗਾਈ ਪੂਰੀ ਡਾਊਨ ਨਹੀਂ ਹੈਗੀ ਉਹ ਵਾਲੀ, ਪਰ ਇੰਨਾ ਹੀ ਕਿ ਪਿਛਲੇ ਪੈਰਾਂ ਤੇ ਜ਼ੋਰ ਨਹੀਂ ਪਾ ਰਹੀ। ਇੱਕ ਹੀ ਦਿੱਤਾ ਐਟਮ, ਉਡਾਤਾ ਨੇ। ਚਲੋ ਆ ਜਾਓ, ਚੱਲੀਏ ਹੁਣ ਆਪਾਂ ਫੀਡਿੰਗ ਆਊਟ। ਉਹਨਾਂ ਦੇ ਇੱਕ ਬੇਲ ਦੇਣਾ ਉਹਨਾਂ ਨੂੰ, ਬਾਕੀ ਸਾਇਲੇਜ। ਟਵਾਈਸ ਅ ਡੇ ਨੂੰ ਇੱਕ ਬੇਲ ਦੇਣਾ, ਬਾਕੀ ਸਾਇਲੇਜ। ਉਸ ਤੋਂ ਬਾਅਦ ਆਪਾਂ ਬੇਲੇਜ ਫੜ ਕੇ ਤੇ ਬੌਹਲੀ ਵਾਲੇ ਦੁੱਧ ਵਾਲੀਆਂ ਗਾਵਾਂ ਜਿਹੜੀਆਂ ਕੋਲੋਸਟਰਮ, ਉਹ ਵੀ ਨਿਬੇੜਨੀਆਂ। दिन इतना सुंदर लगा है ना शाह ਜੀ। ਕਰ ਗੱਲ, ਆ ਜਾਓ। ਇਹ ਹੈਗੀਆਂ ਆਪਣੀਆਂ ਸਾਰੀਆਂ ਹੀਫਰਾਂ। ਆਹ ਮੌਬ ਆਪਣਾ ਸਾਰਾ ਹੀਫਰਾਂ ਦਾ ਹੀ ਹੈ, ਜਿਹੜੀਆਂ ਪਹਿਲਣਾਂ ਗਾਵਾਂ ਨੇ, 2-2 ਸਾਲ ਇਹਨਾਂ ਦੀ ਉਮਰ ਹੈ। ਇਹ ਸਾਰਾ ਇਹਨਾਂ ਦਾ ਵੱਖਰਾ ਮੌਬ ਕਰ ਦਿੱਤਾ, ਇਹ ਇਕੱਲੀਆਂ ਹੀ ਕਰ ਦਿੱਤੀਆਂ ਹੁਣ। ਤੇ ਬਾਕੀ ਜਿਹੜੀਆਂ ਬਜ਼ੁਰਗ ਗਾਵਾਂ ਨੇ, ਮਿਕਸ ਏਜ ਗਾਵਾਂ ਨੇ, 3, 4-4, 5-5 ਸਾਲ ਦੀਆਂ, ਉਹ ਪਰਾਂ ਨੇ, ਆਪਾਂ ਉੱਧਰ ਚੱਲੇ ਆਂ ਹੁਣ ਨੈਕਸਟ। ਆ ਜਾਓ। ਉਹ ਆਪਣੀਆਂ ਜਿਹੜੀਆਂ ਤੁਹਾਨੂੰ ਮੈਂ ਦੱਸਿਆ ਸੀ ਮਿਕਸ ਏਜ ਗਾਵਾਂ, ਉਹਨਾਂ ਨੂੰ ਮੈਂ ਬੇਲੇਜ ਤੇ ਸਾਇਲੇਜ ਪਾ ਦਿੱਤਾ। ਹੁਣ ਚੱਲੀਏ ਕੋਲੋਸਟਰਮ, ਬੌਹਲੀ ਵਾਲੇ ਦੁੱਧ ਵਾਲੀਆਂ ਗਾਵਾਂ ਦੇ ਵਿੱਚ। ਆ ਜਾਓ।
آ گئے مترو بوہلی والیاں ਗਾਵਾਂ ਦੇ وچ، ایہہ ਰੈਸਟ ਕਰ ਰਹੀਆਂ نیں ایس ਟਾਈਮ، ਚਿੱਲ ਚੱਲ ਰਿਹਾ ਪੂਰਾ ایہناں ਦਾ۔ ਮੈਂ ਟਰੈਕਟਰ ਲੰਘਾ ਦੇਵਾਂ, ਇੱਕ ਬਿੱਲ ਇੱਥੇ ਪਾ ਦੇਵਾਂਗਾ, ਇੱਕ ਬਿੱਲ ਇੱਥੇ ਪਿਆ, ਬਿੱਲ ਉਧਰ ਪਾ ਦੇਵਾਂਗਾ ਤੇ ਸਾਲੇਜ ਬਾਹਰ ਫੀਡ ਆਊਟ ਕਰ ਦਿੰਦਾ ਵਾਂ। ਉਹ ਸਾਹਮਣੇ ਫੈਕਟਰੀ। ਟਰੈਕਟਰ ਫੜ ਲਈਏ ਇੱਕ ਮਿੰਟ। ਇੱਕ ਤੇ ਮੈਂ ایہدے توں ਬੜਾ ਦੁਖੀ ਆਂ, ਆਹ ਜਿਹੜੀ ਏ। ਇਹ ਬੇਲਜ ਮੈਂ ਜੇ ਕੱਟ ਕੇ ਮਗਰੋਂ ਅੜਦਾ ਵਾਂ, ਸਿਰ ਦੇ ਨਾਲ ਉਹਨੂੰ ਖੰਡਾਉਣ ਲੱਗ ਜੇਗੀ। ਜਦੋਂ ਇੱਥੇ ਹੁੰਦੀ ਸੀ ਪਹਿਲਾਂ ਸਪ੍ਰਿੰਗਰ ਗਾਵਾਂ ਦੇ ਵਿੱਚ, ਅਜੇ ਸੂਈ ਨਹੀਂ, ਉੱਥੇ ਪਰਾਲੀ ਵਾਲਾ ਬੇਲਜ ਮੈਂ ਰੱਖ ਕੇ ਜੇ ਟਰੈਕਟਰ ਕੋਲ ਨਹੀਂ ਆਉਂਦਾ ਹੁੰਦਾ ਵਾਪਸ ਮੁੜ ਕੇ। ਆਹ ਵੇਖ, ਆਹ ਵੇਖ, ਖਾਣਾ ਥੋੜ੍ਹੀ ਇਹਨੇ। ਆਹ ਵੇਖ, ਕੰਮ ਇਹਦੇ ਚੈੱਕ ਕਰੋ ਤੁਸੀਂ। ਬਸ ਇਹਨੇ ਖੰਡਾਉਣਾ ਸਿਰ ਦੇ ਨਾਲ। ਉਹ ਲੱਗੀ ਏ ਗਾਈਂ ਦੇ ਪਿਛਲੇ ਬੰਨੇ, ਦੂਓ ਦੂ ਲੱਗੀ ਏ। ਉਹ ਵੇਖੋ, ਉਹ ਵੇਖੋ, ਵੇਖੋ ਉਹਦੇ ਕੰਮ। ਆਹ ਮਿੱਤਰੋ, ਗਵਾਂਢੀਆਂ ਦੀਆਂ ਗਾਵਾਂ ਨੇਂ, ਵੇਖਣ 'ਚ ਤਾਂ ਠੀਕ ਈ ਲੱਗਣ ਡਈਆਂ। ਇਹ ਮਾੜੇ ਜਿਹੇ ਵਿਹਲੇ ਹੋ ਜਾਈਏ, ਆਪਣੇ ਤੋਂ ਫੁਰਸਤ ਆ ਜਾਵੇ ਮਾੜੀ ਜਿਹੀ, ਫਿਰ ਗਵਾਂਢੀਆਂ ਦੀਆਂ ਗਾਵਾਂ ਜੱਜ ਕਰਿਆ ਕਰਾਂਗੇ ਬਹਿ ਕੇ, ਹੋਰ ਅਸੀਂ ਕੀ ਕਰਨਾ। ਅਜੇ ਪਹਿਲਾਂ ਆਪਣਾ ਕੰਮ ਨਿਬੇੜ ਲਈਏ। ਫੀਡਿੰਗ ਆਊਟ ਸਾਰੀ ਮੁੱਕ ਗਈ ਏ, ਬਸ ਇਹ ਹੁਣ ਆਹ ਜਿਹੜੀਆਂ ਬੌਹਲੀ ਵਾਲੀ ਗਾਵਾਂ, ਕੋਲੋਸਟਰਮ ਗਾਵਾਂ, ਇਹਨਾਂ ਨੂੰ ਪੀਕੇ ਦੇਣਾ ਬਸ, ਪਾਮ ਕਰਨਲ। ਉਹ ਮੈਂ ਬਕਟ ਪਾ ਕੇ ਤੇ ਉਹ ਲੈ ਕੇ ਆਉਣਾ ਤੇ ਬਸ ਉਸ ਤੋਂ ਬਾਅਦ ਆਪਾਂ ਲੰਚ ਤੇ, ਜਦੋਂ ਮੈਂ ਵਾਪਸ ਗਿਆ ਲੰਚ ਤੇ, ਉਦੋਂ ਮੈਂ ਵਲੌਗ ਖ਼ਤਮ ਕਰ ਦਾਂਗਾ। ਬੜਾ ਈ ਵਲੌਗ ਇੰਨਾ ਈ ਆ ਫੀਡਿੰਗ ਆਊਟ ਦਾ। ਕੱਲ੍ਹ ਨੂੰ ਮਿਲਕਿੰਗ ਦਾ ਵਲੌਗ ਬਣਾ, ਸ਼ਾਮ ਦੀ ਜਾਂ ਸਵੇਰ ਦੀ ਮਿਲਕਿੰਗ ਦਾ ਵਲੌਗ ਬਣਾਵਾਂਗਾ, ਪੂਰਾ ਬਿਜ਼ੀ ਹੁੰਦਾ ਉਦੋਂ।
ਹਾਂਜੀ ਮਿੱਤਰੋ, ਆ ਗਏ ਲੰਚ ਬ੍ਰੇਕ ਤੇ। ਤੇ ਅੱਜ ਦਾ ਵਲੌਗ ਇੱਥੇ ਕਰਦੇ ਹਾਂ ਖਤਮ। ਹੋਪਫੁਲੀ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇਗਾ। ਬਾਕੀ ਤੁਹਾਨੂੰ ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ, ਟੇਕ ਕੇਅਰ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਚੰਗਾ ਜੀ।